ਬਿਜਲੀ ਚੋਰੀ ਬੰਦ ਕਰੋ, ਬੰਦ ਕਰੋ, ਬਿਜਲੀ ਚੋਰੀ ਬੰਦ ਕਰੋ, ਸ਼ਰੇਆਮ ਕੁੰਡੀਆਂ ਵਿਖਾਓ ਲੱਗੀਆਂ, ਸ਼ਰੇਆਮ ਕੁੰਡੀਆਂ ਲੱਗੀਆਂ ਵਿਖਾਓ, ਸ਼ਰੇਆਮ ਕੁੰਡੀਆਂ ਲੱਗੀਆਂ ਵਿਖਾਓ, ਸਾਨੂੰ ਇਨਸਾਫ ਦਿਓ।
ਬੰਦ ਕਰੋ ਬਿਜਲੀ ਚੋਰੀ, ਬੰਦ ਕਰੋ, ਬੰਦ ਕਰੋ। ਆਓ ਜੀ, ਲਾਓ। ਬਿਜਲੀ ਚੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਚੋਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਚੋਰੀ ਬੰਦ ਕਰੋ।
ਆਹ ਦੇਖੋ, ਸ਼ਰੇਆਮ ਤਾਰ ਇੱਥੇ ਲਾਉਂਦਾ।
ਇੱਥੋਂ ਹੀ ਕੁੰਡੀ ਲੱਗਦੀ ਆ। ਆਹ ਕੁੰਡੀ ਤਾਰ ਲਾਈ ਦੀ ਆ, ਸ਼ਰੇਆਮ ਤਾਰ ਲੱਗੀ।
ਬਸ ਠੀਕ ਆ ਭਾਜੀ।
ਹੁਣ ਲਾਈਟ ਬੰਦ ਕਰਕੇ।
ਅੰਦਰੋਂ ਲਾਉਂਦੇ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਭਾਈ, ਜਿਹੜੀ ਅੱਜ ਦੀ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਆ ਤੇ ਮਤਲਬ ਇਹ ਸਾਰਾ ਮੈਟਰ ਕੀ ਆ?
ਇਹ ਮੈਟਰ ਆ ਜੀ, ਬਿਜਲੀ ਦੇ ਮੀਟਰ ਦਾ ਮੈਟਰ ਆ।
ਹਾਂਜੀ।
ਦੋ ਭਰਾ ਆ ਜੀ ਅਸੀਂ। ਸਾਡੇ ਦਾਦਾ ਜੀ ਦੇ ਨਾਂ ਤੇ ਮੀਟਰ ਲੱਗਾ ਸੀਗਾ।
ਅੱਛਾ ਜੀ। ਠੀਕ ਹੈ।
ਮੀਟਰ ਦਾ ਜੁਰਮਾਨਾ ਪੈ ਕੇ ਇੱਕ ਲੱਖ ਤੇਤੀ ਹਜ਼ਾਰ ਰੁਪਈਆ ਬਿੱਲ ਹੋਇਆ ਸੀ।
ਅੱਛਾ ਜੀ।
ਬਿਜਲੀ ਮਹਿਕਮੇ ਨੇ ਜਨਵਰੀ ਦੇ ਵਿੱਚ ਮੀਟਰ ਕੱਟ ਲਿਆ, ਪਿੱਛੋਂ ਮੇਨ ਲਾਈਨ ਵੀ ਲਾਹ ਦਿੱਤੀ।
ਹੂੰ।
ਅਤੇ ਉਹ ਤੋਂ ਬਾਅਦ ਮਤਲਬ ਘਰ ਦੇ ਵਿੱਚ ਕੋਈ ਫੰਕਸ਼ਨ ਸੀਗਾ, ਮੀਟਰ ਲਵਾਉਣਾ ਜ਼ਰੂਰੀ ਸੀ। ਬਿਜਲੀ ਮਹਿਕਮੇ ਵਾਲਿਆਂ ਨਾਲ ਅਸੀਂ ਗੱਲ ਕਰਕੇ ਕਿਸ਼ਤਾਂ ਕਰਕੇ ਕੋਈ ਅਠੱਤਰ ਹਜ਼ਾਰ ਰੁਪਈਆ ਦੇ ਕੇ ਮੈਂ ਆਪਣੇ ਨਾਂ 'ਤੇ ਦੁਬਾਰਾ ਮੀਟਰ ਲਵਾ ਲਿਆ ਜੀ। ਦਸ ਹਜ਼ਾਰ ਰੁਪਈਆ ਉਹਦਾ ਫੇਰ ਬਿੱਲ ਭਰਿਆ।
ਅੱਛਾ ਜੀ।
ਅਤੇ ਬੰਦਿਆਂ ਦੇ ਵਿੱਚ, ਮੋਹਤਬਰ ਬੰਦਿਆਂ ਦੇ ਵਿੱਚ ਬਹਿ ਕੇ ਗੱਲ ਹੋਈ। ਬ੍ਰਦਰ ਕਹਿੰਦਾ ਵੀ ਅੱਧਾ ਅਸੀਂ ਭਰਾਂਗੇ ਬਿੱਲ ਬਿਜਲੀ ਦਾ। ਉਹਨਾਂ ਨੇ ਬਿੱਲ ਨਹੀਂ ਭਰਿਆ ਜੀ। ਛੇ ਮਹੀਨਿਆਂ ਤੋਂ ਮੋਟਰ ਵਾਲੀ ਲਾਈਨ ਜਿਹੜੀ ਅੱਠ ਘੰਟੇ ਬੱਤੀ ਆਉਂਦੀ ਆ, ਉੱਤੋਂ ਲਾ ਕੇ ਕੁੰਡੀਆਂ ਲਾ ਕੇ ਆਪਦੀ ਕ ਬੱਤੀ ਘਰ ਦੀ ਚਲਾਉਂਦੀ ਰਹੇ। ਹੁਣ ਜੀ ਉਹਨਾਂ ਦਾ ਕੋਈ ਹੈਗਾ, ਮਤਲਬ ਜਿਹੜੀ ਸਾਡੇ ਭਰਾ ਦੀ ਘਰ ਵਾਲੀ ਆ, ਉਹਦਾ ਚਾਚਾ ਆ ਆਮ ਆਦਮੀ ਪਾਰਟੀ ਦਾ ਐਮ ਐਲ ਏ ਫਰੀਦਕੋਟ ਤੋਂ, ਗੁਰਦਿੱਤ ਸਿੰਘ ਸੇਖੋਂ, ਉਹਦਾ ਦਬਾਅ ਪਾ ਕੇ, ਪ੍ਰੈਸ਼ਰ ਪਵਾ ਪਾ ਸਰਕਾਰ ਦਾ, ਅਤੇ ਸਾਡਾ ਦੁਬਾਰਾ ਮੀਟਰ ਲਥਾ ਦਿੱਤਾ ਜੀ ਉਹਨਾਂ ਨੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਅਸੀਂ ਮਤਲਬ ਜਥੇਬੰਦੀ 'ਚ ਜਾ ਕੇ
ਹਾਂਜੀ ਜੀ, ਬੋਲੋ।
ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਨੂੰ ਦੱਸਿਆ ਵੀ ਸਾਡੇ ਨਾਲ ਧੱਕਾ ਹੋਣ ਡਿਆ ਆ।
ਹਾਂਜੀ।
ਅਤੇ ਫਿਰ ਦੁਬਾਰਾ ਐਸ ਡੀ ਓ ਦੇ ਜਾ ਕੇ ਉਹਨਾਂ ਨੇ ਦੁਬਾਰਾ ਤਾਰ ਲਾ ਮਤਲਬ ਸਾਡੇ ਲਾ ਦਿੱਤੀ ਜੀ। ਉਸ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਸੀਂ ਘਰ ਦਾ ਮਸਲਾ ਬਹਿ ਕੇ ਨਿਬੇੜ ਲਓ, ਅਤੇ ਦੋ ਦਿਨ ਦਾ ਟਾਈਮ ਦਿੱਤਾ, ਪਰ ਦੂਜੇ ਦਿਨ ਹੀ ਦੁਬਾਰਾ ਮੀਟਰ ਉਹਨਾਂ ਨੇ ਕੱਟ ਲਿਆ ਸਾਡਾ ਜੀ।
ਹਾਂਜੀ।
ਅਤੇ ਅੱਜ ਉਸ ਮੈਟਰ ਦੇ ਵਿੱਚ ਕਪੂਰਥਲੇ ਐਸੀ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਵੀ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਜੀ।
ਅੱਛਾ। ਭਾਈ, ਹੁਣ ਜਿਹੜੀ ਤੁਸੀਂ ਲਾਈਟ ਬੱਤੀ ਵਰਤ ਰਹੇ ਹੋ, ਇਹ ਕਿੱਦਾਂ ਬੱਤੀ ਵਰਤ ਰਹੇ ਹੋ?
ਸਾਡੇ ਅੱਜ ਪੰਜ ਦਿਨ ਹੋ ਗਏ ਜੀ ਲਾਈਟ ਕੱਟੀ ਨੂੰ, ਜਨਰੇਟਰ ਚੱਲਣ ਡਿਆ ਆ ਘਰ ਦਾ।
ਅੱਛਾ ਜੀ।
ਉਹਨਾਂ ਦੀ ਸ਼ਰੇਆਮ ਕੁੰਡੀ ਚੱਲਣ ਡਈ, ਉਹਨਾਂ ਨੂੰ ਕੋਈ ਬਿਜਲੀ ਵਾਲੇ ਫੜਨ ਹੀ ਨਹੀਂ ਡਏ ਜੀ।
ਤੁਸੀਂ ਇਸ ਸੰਬੰਧ ਵਿੱਚ ਆਪਣੇ ਇੱਥੇ ਕਿਸੇ ਉੱਚ ਅਧਿਕਾਰੀ ਨਾਲ, ਐਸ ਡੀ ਓ ਸਾਹਿਬ ਨਾਲ, ਕਿਸੇ ਨਾਲ ਗੱਲਬਾਤ ਕੀਤੀ?
ਸਾਰਿਆਂ ਨਾਲ ਕੀਤੀ ਜੀ, ਐਕਸੀਅਨ ਸਾਹਿਬ ਨਾਲ ਵੀ ਕੀਤੀ ਆ, ਐਸੀ ਸਾਹਿਬ ਨਾਲ ਵੀ ਕਰਕੇ ਆਏ ਆ, ਪਰ ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਇਹੀ ਮੰਗ ਹੈ ਜੀ, ਸਾਡਾ ਮੀਟਰ ਦੁਬਾਰਾ ਲਾ ਦਿੱਤਾ ਜਾਵੇ, ਇਨਸਾਫ।
ਠੀਕ। ਕੀ ਨਾਮ ਸੀ ਤੁਹਾਡਾ?
ਮੇਰਾ ਅਮਰਜੀਤ ਸਿੰਘ।
ਸਰ, ਇਹ ਜਿਹੜਾ ਇਹ ਦੋ ਭਰਾਵਾਂ ਦਾ ਸਰ ਮੈਟਰ ਹੈ, ਸਾਰਾ ਮੈਟਰ ਕੀ ਹੈ ਸਰ, ਚੱਕ ਦੋਨਾਂ ਪਿੰਡ ਦਾ?
ਇਹਨਾਂ ਦਾ ਮੈਟਰ ਇਹ ਹੈ ਜੀ, ਇਹਨਾਂ ਦੇ ਦਾਦਾ ਜੀ ਨਾਮ ਮੀਟਰ ਦਲੀਪ ਸਿੰਘ ਦੇ ਨਾਂ ਲੱਗਾ ਹੋਇਆ ਸੀਗਾ ਅਤੇ ਜਿਹੜਾ ਕਿ ਇਹਨਾਂ ਨੇ ਕਾਫੀ ਚਿਰ ਤੋਂ ਪਹਿਲਾਂ ਬਿੱਲ ਨਹੀਂ ਜਮ੍ਹਾਂ ਕਰਵਾਇਆ ਅਤੇ ਉਹਨਾਂ ਨੂੰ ਤੋਂ ਡੇਢ ਲੱਖ ਦੇ ਕਰੀਬ ਅਮਾਊਂਟ ਖੜ੍ਹੀ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਉਹ ਮੀਟਰ ਡਿਪਾਰਟਮੈਂਟ ਨੇ ਡਿਫਾਲਟਿੰਗ ਅਮਾਊਂਟ ਨਾ ਤਾਰਨ ਕਾਰਨ ਉਹ ਉਤਾਰ ਦਿੱਤਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਆਪਣੇ ਜਿਹੜੇ ਇਹਨਾਂ ਦੇ ਵੱਡੇ ਬੇਟੇ ਹੈਗੇ ਆ, ਉਹਨਾਂ ਨੇ ਮੀਟਰ ਅਪਲਾਈ ਕੀਤਾ ਅਤੇ ਜਿਹੜੇ ਬਾਜਵਾ ਸਾਹਿਬ ਕੋਲ ਚਾਰਜ ਸੀਗਾ, ਉਹਨਾਂ ਨੇ ਇਹਨਾਂ ਦੀਆਂ ਕਿਸ਼ਤਾਂ ਕਰਵਾ ਲਈਆਂ ਵੀ ਜ਼ਿਆਦਾ ਅਮਾਊਂਟ ਹੋਣ ਕਰਕੇ ਵੀ ਇਹ ਕਹਿੰਦੇ ਸੀ ਅਸੀਂ ਇਕੱਠੀ ਨਹੀਂ ਤਾਰ ਸਕਦੇ। ਇਹਨਾਂ ਨੇ ਦੋ ਕਿਸ਼ਤਾਂ ਦੇ ਵਿੱਚ ਉਹ ਰਿਟਰਨ ਕਰ ਲਿਆ ਇਕਰਾਰਨਾਮਾ ਅਤੇ ਉਹਦੇ ਵਿੱਚ ਚੁਰੰਜਾ ਚੁਰੰਜਾ ਹਜ਼ਾਰ ਦੀਆਂ ਦੋ ਇਹਨਾਂ ਦੀਆਂ ਕਿਸ਼ਤਾਂ ਬਣਾਈਆਂ ਗਈਆਂ ਡਿਪਾਰਟਮੈਂਟ ਵੱਲੋਂ। ਪਰ ਇਹਨਾਂ ਨੇ ਇੱਕ ਕਿਸ਼ਤ ਤਾਰ ਕੇ ਅਤੇ ਦੂਜੀ ਕਿਸ਼ਤ ਜਿਹੜੀ ਸੀ ਉਹ ਪੰਦਰਾਂ ਤਿੰਨ ਇਹਨਾਂ ਦੀ ਲਾਸਟ ਡੇਟ ਸੀਗੀ ਅਤੇ ਉਹ ਇਹਨਾਂ ਨੇ ਨਹੀਂ ਤਾਰੀ। ਅਤੇ ਉਸ ਤੋਂ ਬਾਅਦ ਇਹਨਾਂ ਦਾ ਫਿਰ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਤੁਸੀਂ ਸਾਡੀ ਅਮਾਊਂਟ ਜਿਹੜੀ ਰਹਿੰਦੀ ਹੈ ਇਹ ਤਾਰੀ ਜਾਵੇ, ਅਦਰਵਾਈਜ਼ ਤੁਹਾਡਾ ਮੀਟਰ ਬਿਨਾਂ ਕਿਸੇ ਨੋਟਿਸ 'ਤੇ ਕੱਟ ਦਿੱਤਾ ਜਾਏਗਾ।
ਸਰ, ਇਹਨਾਂ ਦੀ ਕਿੰਨੀ ਕੁ ਅਮਾਊਂਟ ਸੀ ਟੋਟਲ?
ਹੁਣ ਟੋਟਲ ਅਮਾਊਂਟ ਤਾਂ ਇਹਨਾਂ ਦੀ ਇੱਕ ਲੱਖ ਚੁਰੰਜਾ ਸਮਥਿੰਗ ਸੀਗੀ, ਬਾਕੀ ਇਹਨਾਂ ਨੇ ਪੈਸੇ ਤਾਰ ਦਿੱਤੇ। ਹੁਣ ਜਿਹੜੀ ਕਰੰਟ ਅਮਾਊਂਟ ਅਠਤਾਲੀ ਹਜ਼ਾਰ ਖੜ੍ਹੀ ਹੈ ਇਹਨਾਂ ਦੀ, ਉਹ ਨਾ ਤਾਰਨ ਕਰਕੇ ਫਿਰ ਇਹਨਾਂ ਦਾ ਇਹ ਮੀਟਰ ਵੀ ਡਿਪਾਰਟਮੈਂਟ ਨੂੰ ਉਤਾਰਨਾ ਪਿਆ।
ਠੀਕ ਹੈ ਸਰ। ਜਿੱਦਾਂ ਅਸੀਂ ਕੱਲ੍ਹ ਇਹਨਾਂ ਦੇ ਆਪਣਾ ਦੇਖਿਆ ਵਾ, ਜਿੱਦਾਂ ਇੱਕ ਭਰਾ ਨੇ ਦੂਜੇ ਭਰਾ 'ਤੇ ਇਲਜ਼ਾਮ ਲਗਾਇਆ, ਜਿਹਦੇ ਮਤਲਬ ਕਿ ਉਹ ਕੁੰਡੀ ਪਾ ਕੇ ਲਾਈਟ ਚਲਾ ਰਹੇ ਆ ਸਰ, ਇਸ ਸੰਬੰਧ 'ਚ ਕੀ ਹੈ?
ਨਹੀਂ, ਇਹਦੇ ਵਿੱਚ ਦੇਖੋ ਜੀ, ਸਾਨੂੰ ਜਦੋਂ ਇੱਕ ਵਾਰ ਪਹਿਲਾਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਸਾਈਟ ਵਿਜ਼ਿਟ ਕੀਤੀ, ਪਰ ਉੱਥੇ ਇੱਦਾਂ ਦਾ ਕੁਛ ਨਹੀਂ ਸੀਗਾ।
ਠੀਕ ਹੈ ਜੀ। ਅਤੇ ਸਰ, ਹੁਣ ਮਤਲਬ ਕਿ ਇਹਦਾ ਹੱਲ ਕੀ ਹੈ ਸਰ, ਸਾਰੇ ਮੈਟਰ ਦਾ?
ਮੈਟਰ ਤਾਂ ਇਹੀ ਹੈ ਜੀ, ਡਿਪਾਰਟਮੈਂਟ ਨੂੰ ਤਾਂ ਇਸ ਨਾਲ ਕੋਈ ਮਤਲਬ ਨਹੀਂ। ਜੇ ਇਹਨਾਂ ਦਾ ਕੋਈ ਘਰੇਲੂ ਝਗੜਾ ਹੈਗਾ ਅਤੇ ਇਹ ਜਿਹੜੀ ਇਹ ਅਮਾਊਂਟ ਡਿਫਾਲਟਿੰਗ ਅਮਾਊਂਟ ਉਤਾਰ ਕੇ ਆਪਣੀ ਸਲਾਹ ਦੇ ਨਾਲ ਅਤੇ ਮੀਟਰ ਦੋਨੋਂ ਭਰਾ ਲਗਵਾ ਸਕਦੇ ਆ, ਉਹ 'ਚ ਕੋਈ ਪ੍ਰੋਬਲਮ ਨਹੀਂ।
ਸਰ, ਇਸ ਟਾਈਮ ਇਹਨਾਂ ਦੀ ਕਿੰਨੀ ਅਮਾਊਂਟ ਰਹਿ ਗਈ ਤਾਰਨ ਵਾਲੀ?
ਇਹ ਫੋਰਟੀ ਏਟ ਥਾਊਸੈਂਡ।
ਠੀਕ ਸਰ, ਸ਼ੁਕਰੀਆ।